ਰਾਣਾ ਬਲਾਚੌਰੀਆ ਦਾ ਮਰਡਰ ਹੋਇਆ ਚੱਲਦੇ ਕਬੱਡੀ ਕੱਪ ਦੇ ਵਿੱਚ ਇਸ ਨੂੰ ਲੈ ਕੇ ਬਹੁਤ ਹੀ ਅਹਿਮ ਜਾਣਕਾਰੀ ਹੈ ਐਸਐਸਪੀ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਬਕਾਇਦਾ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਬੱਡੀ ਨੂੰ ਡੋਮਿਨੈਂਟ ਕਰਨ ਦੀ ਇਹ ਲੜਾਈ ਹੈ ਜੋ ਗੈਂਗਾਂ ਦੇ ਵਿਚਾਲੇ ਦਾ ਇੱਕ ਕਲੇਸ਼ ਹੈ ਜਿਸ ਦਾ ਖਮਿਆਜਾ ਭੁਗਤਣਾ ਪਿਆ ਰਾਣਾ ਬਲਾਚੌਰੀਆ ਨੂੰ ਰਾਣਾ ਬਲਾਚੌਰੀਆ ਦੀ ਜੋ ਜਾਨ ਗਈ ਹੈ ਉਹ ਗੈਂਗ ਵਾਰ ਦੇ ਵਿੱਚ ਗਈ ਹੈ ਇਹ ਸਿੱਧੇ ਤੌਰ ਤੇ ਕਿਹਾ ਪੁਲਿਸ ਨੇ ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਜੱਗੂ ਭਗਵਾਨਪੁਰੀਆ ਦੇ ਨਾਲ ਨੇੜਤਾ ਦਰਸਾਈ ਜਾ ਰਹੀ ਸੀ ਰਾਣਾ ਬਲਾਚੌਰੀਆ ਦੀ ਕੀ ਟੀਮਸ ਜੋ ਹੈ ਮੈਨੇਜ ਕਰਦਾ ਸੀ ਰਾਣਾ ਬਲਾਚੌਰੀਆ ਔਰ ਜੱਗੂ ਭਗਵਾਨਪੁਰੀਆ ਵਰਸਸ ਡੋਨੀ ਬਲ ਤੇ ਖਨਸ਼ਾਮਪੁਰੀਆ ਗੈਂਗ ਦੇ ਵਿਚਾਲੇ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਹ ਗੈਂਗਵਾਰ ਹੋਈ ਹੈ ਇਹ ਲੜਾਈ ਹੋਈ ਹੈ ਕਿਉਂਕਿ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਇੱਥੇ ਟੀਮਸ ਨਾਲ ਲੈ ਕੇ ਔਨ ਜਾਂ ਇਹਨਾਂ ਟੀਮਸ ਨੂੰ ਇਹਨਾਂ ਖਿਡਾਰੀਆਂ ਨੂੰ ਨਾ ਮੈਨੇਜ ਕੀਤਾ ਜਾਵੇ ਦੱਸਿਆ ਜਾ ਰਿਹਾ ਹੈ ਕਿ ਇਸ ਤਰ੍ਹਾਂ ਦਾ ਵੀ ਕਲਾਸ਼ੀ ਇਸ ਤਰ੍ਹਾਂ ਦੇ ਥ੍ਰੈਟਸ ਇਸ ਤਰ੍ਹਾਂ ਦੇ ਕਾਲਸ ਵੀ ਆਉਂਦੇ ਸੀ ਪਰ ਰਾਣਾ ਬਲਾਚੌਰੀਆ ਜੱਗੂ ਭਗਵਾਨਪੁਰੀਆ ਦਾ ਨੇੜਲਾ ਸਾਥੀ ਦੱਸਿਆ ਜਾ ਰਿਹਾ ਸੀ ਉਹਦੇ ਨਾਲ ਨੇੜਤਾ ਸੀ ਜੱਗੂ ਭਗਵਾਨਪੁਰੀਆ ਦੀ ਇਸ ਕਰਕੇ ਮਰਡਰ ਕੀਤਾ ਇਹ ਬਕਾਇਦਾ ਤੌਰ ਤੇ ਪੋਸਟ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਔਰ ਸ਼ਗਨਪ੍ਰੀਤ ਨਾਂ ਦੇ ਕਰੈਕਟਰ ਦਾ ਜੋ ਜ਼ਿਕਰ ਆਇਆ ਸੀ ਸਿੱਧੂ ਮੂਸੇਵਾਲਾ ਦੇ ਕਰੀਬੀ ਹੋਣ ਦਾ ਜੋ ਜ਼ਿਕਰ ਆਇਆ ਸੀ ਇਹਦੇ ਵਿੱਚ ਸਿੱਧੂ ਮੂਸੇਵਾਲਾ ਦਾ ਜੋ ਐਂਗਲ ਦਰਸਾਇਆ ਜਾ ਰਿਹਾ ਸੀ ਪੋਸਟਾਂ ਦੇ ਵਿੱਚ ਉਹਨੂੰ ਹਾਲਾਂਕਿ ਐਸਐਸਪੀ ਮੋਹਾਲੀ ਹਰਮਨ ਹੰਸ ਨੇ ਸਿਰੇ ਤੋਂ ਖਾਰਜ ਕੀਤਾ ਕਿ ਸਿੱਧੂ ਮੂਸੇਵਾਲਾ ਵਾਲਾ ਦੇ ਕੇਸ ਦੇ ਵਿੱਚ ਇਹਦਾ ਕੋਈ ਲੈਣਾ ਦੇਣਾ ਨਹੀਂ ਸੀ ਕੋਈ ਪਹਿਨਾ ਇਸ ਕੇਸ ਦੇ ਵਿੱਚ ਸਿੱਧੂ ਵਾਲੇ ਚ ਇਹਦਾ ਕੋਈ ਨਾਂ ਦਾ ਜ਼ਿਕਰ ਨਹੀਂ ਆਇਆ ਇਹ ਐਸਐਸਪੀ ਨੇ ਕਿਹਾ ਹਾਲਾਂਕਿ ਸ਼ਗਨਪ੍ਰੀਤ ਨੇ ਜਾਂ ਫਿਰ ਆਜ਼ਾਦ ਬੰਬੀਹਾ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਇਹ ਸਿੱਧੂ ਨੂੰ ਸਿੱਧੂ ਦੇ ਸ਼ੂਟਰਾਂ ਨੂੰ ਇਹਨੇ 18 ਮੁਹਈਆ ਕਰਾਈਆਂ ਇਸ ਤਰ੍ਹਾਂ ਦਾ ਕਲੇਮ ਸੀ ਪਰ ਮੁਹਾਲੀ ਪੁਲਿਸ ਨੇ ਉਸ ਨੂੰ ਖਾਰਜ ਕੀਤਾ ਪਰ ਇਹਦੇ ਵਿੱਚ ਚਰਚਿਤ ਨਾਂ ਸ਼ਗਨਪ੍ਰੀਤ ਸੀ ਜੋ ਵਿੱਕੀ ਮਿੱਡੂ ਖੇੜਾ ਦੇ ਮਰਡਰ ਵੇਲੇ ਚਰਚਾ ਦੇ ਵਿੱਚ ਆਇਆ ਸੀ ਜਿਸ ਨੂੰ ਸਿੱਧੂ ਮੂਸੇਵਾਲਾ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀ ਇਹ ਕਿਹਾ ਜਾ ਰਿਹਾ ਸੀ ਕਿ ਕਿਸੇ ਤੌਰ ਤੇ ਉਹ ਸਿੱਧੂ ਦਾ ਮੈਨੇਜਰ ਆ ਇਸੇ ਇਸ ਕਰਕੇ ਹੀ ਪ੍ਰਚਾਰਿਆ ਗਿਆ ਸੀਗਾ ਸ਼ਗਨਪ੍ਰੀਤ ਨੂੰ ਤਾਂ ਹੁਣ ਸ਼ਗਨਪ੍ਰੀਤ ਦੇ ਵੱਲੋਂ ਵੀ ਰਿਸਪੌਂਸਿਬਿਲਟੀ ਵਾਲੀ ਪੋਸਟ ਜਿਹੜੀ ਹੈ ਉਹ ਸਾਹਮਣੇ ਆਈ ਸੀ ਪਰ ਮੱਖਣ ਤੇ ਕਰਨ ਦੇ ਵੱਲੋਂ ਮਰਡਰ ਕੀਤਾ ਗਿਆ ਮੌਕੇ ਦੇ ਉੱਪਰ ਜੋ ਗਰਾਉਂਡ ਸਪੋਰਟ ਮੁਹੱਈਆ ਕਰਾਇਆ ਗਿਆ ਸੀ ਇਹਨਾਂ ਛੂਟਰਾਂ ਨੂੰ ਉਸ ਦੇ ਬਾਰੇ ਵਿੱਚ ਪੁਲਿਸ ਨੂੰ ਪਤਾ ਲੱਗ ਗਿਆ ਤੇ ਪੁਲਿਸ ਹੋਰ ਕੀ ਕਲੇਮ ਕਰ ਰਹੀ ਹੈ ਪੂਰੀ ਪ੍ਰੈਸ ਕਾਨਫਰੰਸ ਤੋਂਾਨੂੰ ਸੁਣਾਉਣੇ ਹੈ ਕਿ ਰਾਣਾ ਬਲਾਚੌਰੀਆ ਦੇ ਮਰਡਰ ਕੇਸ ਦੇ ਵਿੱਚ ਪੁਲਿਸ ਨੇ ਕੀ ਖੁਲਾਸੇ ਕੀਤੇ ਹੈ ਇੱਕ ਇੱਕ ਵਾਰੀ ਮੈਂ ਪਹਿਲਾਂ ਤੁਹਾਨੂੰ ਬਰੀਫ ਕਰ ਦਵਾ ਜੋ ਵੀ ਇਨਸੀਡੈਂਟ ਹੋਇਆ ਕੱਲ ਤੇ ਉਸ ਦੇ ਬਾਰੇ ਫਿਰ ਉਸ ਤੋਂ ਬਾਅਦ ਜੋ ਜੋ ਤੁਹਾਡੇ ਸਵਾਲ ਹੋਣਗੇ ਵਿਲ ਟੇਕ ਅਪ ਕੱਲ ਜਿਵੇਂ ਤੁਹਾਨੂੰ ਪਤਾ ਜੀ 15 ਦਸੰਬਰ ਨੂੰ ਸ਼ਾਮ ਨੂੰ ਸੋਹਾਣਾ ਦੇ ਵਿੱਚ ਜਿਹੜਾ ਕਬੱਡੀ ਕੱਪ ਤਿੰਨ ਚਾਰ ਦਿਨ ਤੋਂ ਚੱਲ ਰਿਹਾ ਸੀਗਾ ਉਹਦੇ ਵਿੱਚ ਦੋ ਜਾਂ ਤਿੰਨ ਸ਼ੂਟਰ ਜਿਹੜੇ ਕੱਲ ਦਾ ਸੀਗਾ ਉਹਨਾਂ ਨੂੰ ਸਾਨੂੰ ਕਲੀਅਰ ਹੋ ਗਿਆ ਕਿ ਤਿੰਨ ਬੰਦੇ ਇਨਵੋਲਡ ਸੀਗੇ ਜੀ ਇਹਦੇ ਵਿੱਚ ਰਾਣਾ ਬਲਾਚੌਰੀਆ ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ ਜਿਹੜਾ ਕਿ ਬਲਾਚੌਰ ਨਮਾ ਸ਼ਹਿਰ ਦਾ ਰਹਿਣ ਵਾਲਾ ਸੀਗਾ ਉਹਨੂੰ ਇਹਨਾਂ ਮੁੰਡਿਆਂ ਨੇ ਜਿਹੜੇ ਹਮਲਾਵਰ ਆਏ ਸੀ ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ ਵਿੱਚ ਉਹਦੇ ਪਹਿਲਾਂ ਕ੍ਰਿਟੀਕਲ ਸੀਗਾ ਉਹਨੂੰ ਇਮੀਡੀਏਟਲੀ ਅਸੀਂ 40ਸ ਹਸਪੀਟਲ ਲੈ ਕੇ ਗਏ ਜਿਸ ਤੋਂ ਬਾਅਦ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਜੀ ਇਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁੰਮਰੀ ਸੀਗੀ ਜਿਹਦੇ ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਜੇ ਸਿੰਘ ਸੀਗਾ ਇਹਨੂੰ ਦੂਜਾ ਜਿਹੜਾ ਗੈਂਗ ਹੈਗਾ ਇਹਨੂੰ ਜੱਗੂ ਭਗਵਾਨਪੁਰਿਆ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰਿਆ ਦੇ ਕਲੋਸ ਸੀਗਾ ਜਾਂ ਕਬੱਡੀ ਜੋਦੇ ਨਾਲ ਉਹਦੇ ਟਾਈਅਪ ਸੀਗਾ ਇਹਨਾਂ ਦਾ ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਦੇ ਵਿੱਚ ਜਿਹੜੀ ਹੁਣ ਤੱਕ ਆਈਡੈਂਟੀਫਿਕੇਸ਼ਨ ਹੋਈ ਹੈ ਜੀ ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਦੇ ਵਿੱਚ ਅਦਿੱਤਿਆ ਕਪੂਰ ਇਲਿਆਸ ਮੱਖਣ ਨਾਮ ਦਾ ਲੜਕਾ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ। ਦੂਸਰਾ ਬੰਦਾ ਹੈ ਕਰਨ ਪਾਠਕ ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ। ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ੍ਹ ਤੱਕ ਪਤਾ ਲੱਗਿਆ ਹੈਗਾ ਉਹ ਫॉर ኦਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ। ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈ ਅੰਮ੍ਰਿਤਸਰ ਦੇ ਵਿੱਚ ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ ਉਹਨੇ ਉੱਪਰ ਕੰਮ ਕਰ ਰਹੀ ਹੈ ਜੀ ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ ਤੇ ਮੇਨ ਜਿਹੜੇ ਸ਼ੂਟਰ ਸੀਗੇ ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਹਨ ਜੋ ਅੰਮ੍ਰਿਤਸਰ ਬੇਸਡ ਹੈਗਾ ਤੇ ਇਹਦੇ ਉੱਪਰ ਅਦਿੱਤਿਆ ਕਪੂਰ ਦੇ ਉੱਪਰ 13 ਐਫਆਈਆਰ ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ ਇਹਦੇ ਉੱਪਰ 2 ਐਫਆਈਆਰ ਦਰਜ ਹੈ ਜੀ ਇਹ ਜਿਹੜਾ ਹੈਗਾ ਇਨਸੀਡੈਂਟ ਕੱਲ ਦਾ ਹੈਗਾ ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇੱਕ ਵਾਰੀ ਜੀ ਪਰਮਿਸ਼ਨ ਜਿਹੜੀ ਹੈ ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ ਬਿਲਕੁਲ ਬਾਅਦ ਵੀ ਇਸ ਵਾਰ ਰਾਤ ਨੂੰ ਜਾਂਚ ਬਿਲਕੁਲ ਬਿਲਕੁਲ ਦੇਖੋ ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕੱਲ ਵੀ ਦੱਸਿਆ ਸੀਗਾ ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਸੀਗੀ ਉੱਥੇ ਪ੍ਰੈਜ਼ੈਂਟ ਸੀਗੀ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਪਰਮਿਸ਼ਨ ਸੀਗੀ ਇਹਨਾਂ ਨੂੰ ਦਿੱਤੀ ਗਈ ਸੀਗੀ ਤੇ ਜਿਹੜੀ ਡਿਪਲੋਇਮੈਂਟ ਵਗੈਰਾ ਹੈਗਾ ਉਹਨਾਂ ਨੇ ਹੀ ਅਰਜੈਂਟਲੀ ਜਦੋਂ ਇਹਨਾਂ ਦੇ ਮਗਰ ਗਏ ਵੀ ਹੈਗੇ ਉੱਥੇ ਕਿਉਂਕਿ ਟ੍ਰੈਫਿਕ ਘੇ ਫਿਰ ਉਸ ਤੋਂ ਪਹਿਲਾਂ ਪ੍ਰਾਇਓਰਟੀ ਦਿੱਤੀ ਗਈ ਕਿ ਅਗਰ ਇੱਕ ਬੰਦਾ ਇੰਜਰਡ ਹੈਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੋਂ ਰੈਸਕਿਊ ਕਰਕੇ ਹਸਪੀਟਲ ਲੈ ਕੇ ਗਏ ਆ ਜੀ ਬਿਲਕੁਲ ਸਰ ਸਪੈਸ਼ਲੀ ਕਿਉਂਕਿ ਪਰਿਵਾਰ ਵੀ ਇਹ ਕਹਿ ਰਹੇ ਆ ਕਿ ਉਸ ਦੌਰਾਨ ਸੈਲਫ ਡਿਫੈਂਸ ਲਈ ਉਹਦੇ ਕੋਲ ਪਿਸਟਲ ਵੀ ਸੀਗੀ ਗਨਸ ਵੀ ਸੀਗੀਆਂ ਆ ਉਹਦੇ ਕੋਲ ਸੋਨੇ ਦੀ ਚੇਨ ਤੇ ਕੜਾ ਵੀ ਸੀਗਾ ਉਹ ਸਾਰਾ ਕੁਝ ਗਾਇਬ ਹੈ ਜੀ ਮੋਬਾਈਲ ਫੋਨ ਸੀਗਾ ਉਹ ਵੀ ਗਾਇਬ ਹੈ ਉਸ ਪਰੇ ਕੋਈ ਗਾਇਬ ਗਾਇਬ ਹੋਣ ਵਾਲੀ ਦੇਖੋ ਜਦੋਂ ਮੌਕੇ ਤੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਉਹਨੂੰ ਇਮੀਡੀਏਟਲੀ ਮੈਂ ਦੱਸ ਰਹੇ ਹਾਂ ਵੀ ਲੈ ਕੇ ਗਏ ਹੈਗੇ ਹਸਪੀਟਲ ਜੇ ਉੱਥੇ ਹੀ ਸਾਡੇ ਬੰਦੇ ਸੀਗੇ ਜੇ ਕੋਈ ਅਜਿਹੀ ਚੀਜ਼ ਹੋਊਗੀ ਵੀ ਕੋਈ ਮਿਸਿੰਗ ਹੈਗੀ ਅਜਿਹੀ ਦੀ ਚੀਜ਼ ਹਲੇ ਤੱਕ ਨੋਟਿਸ ਨਹੀਂ ਆਈ ਬਟ ਵੀਲ ਅਪਡੇਟ ਹੀ ਹੋਗਾ ਜੇ ਨਹੀਂ ਇਹ ਦਾ ਇਹ ਇਹ ਸਿੱਧੂ ਮੂਸੇ ਵਾਲਾ ਜੋ ਮਰਡਰ ਕੇਸ ਸੀਗਾ ਉਹਦੇ ਚ ਰਣਾ ਬਲਵਚਾਰੀ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈ ਅਸੀਂ ਉਹ ਉਂਦੀਨ ਕੱਪ ਕਰਨ ਲਈ ਕੋਈ ਵੀ ਮੈਂ ਕਰਾਂ ਕਿ ਪੁਰਾਣਾ ਹੈ ਤੁਸੀਂ ਰਿਕਾਰਡ ਦਾ ਮੈਟਰ ਆਫ ਰਿਕਾਰਡ ਤੁਸੀਂ ਦੇਖੋ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾ ਚੋਰੀ ਇਹਦਾ ਕੋਈ ਵੀ ਸ਼ਗਲ ਪ੍ਰੀਤੀ ਗਵਰਨਮੈਂਟ ਦੱਸੀ ਜਾ ਰਹੀ ਹੈ ਬਾਰਫ ਸ਼ਗਨਪ੍ਰੀਤ ਦਾ ਜੀ ਕੰਟਰੋਵਰਸ਼ੀਅਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ ਵਿੱਕੀ ਮਿੱਡੂ ਖੇੜਾ ਤੋਂ ਕਿਹੜੇ ਕਿਹੜੇ ਮਰਡਰ ਤੋਂ ਅਲੱਗ-ਅਲੱਗ ਉਹ ਚ ਚੱਲਦਾ ਰਿਹਾ ਹੈਗਾ ਉਹਦਾ ਨਾਮ 노 ਡਾਊਟ ਲੇਕਿਨ ਹਲੇ ਤੱਕ ਜਿਹੜਾ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ ਵੀ ਇਹ ਜਿਹੜਾ ਮਰਡਰ ਹੋਇਆ ਹੈਗਾ ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮਿਨੈਂਸ ਦੇ ਉੱਪਰ ਹੈ ਉਹਨਾਂ ਦਾ ਇਹਨਾਂ ਦੇ ਆਪਸ ਦੇ ਗਰੁੱਪ ਦੇ ਵਿੱਚ ਹੈ ਇਹਦੇ ਵਿੱਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ ਨਾ ਵੀ ਅਸੀਂ ਗੈਂਗ ਨਾਲ ਕਿਸੇ ਗੈਂਗ ਦਾ ਨਾਮ ਕੋਈ ਦੱਸ ਰਿਹਾ ਮੈਂ ਮੈਂ ਜੋ ਦੱਸ ਫੋਰ ਚ ਕਿਤੇ ਇਨਵੋਲਡ ਰਿਹਾ ਹੋਵੇ ਲੇਕਿਨ ਹਾਂ ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫੋਰ ਕਬੱਡੀ ਉਹਦੇ ਸੋ ਇਹਦੇ ਨਾਲ ਇੱਕ ਹੋਰ ਲੇਖ ਸਾਹਮਣੇ ਆ ਰਹੀ ਕਿ ਹੋਰ ਵੀ ਇੱਕ ਸਖਸ ਜਿਹੜਾ ਹੈ ਉਹ ਇੰਜਰਡ ਹੋਇਆ ਇਸ ਮਾਮਲੇ ਦੇ ਵਿੱਚ ਜਿਹਦੇ ਬਿਆਨਾਂ ਦੇ ਬੱਚਾ ਜੀ ਬਾਇ ਸਟੈਂਡਰਡ ਜਿਹੜਾ ਨਾਲ ਸੀਗਾ ਜਦੋਂ ਉਹਨੇ ਗੋਲੀ ਚਲਾਈ ਆ ਉਦੋਂ ਉਹਦੇ ਛਰੇ ਵਗੈਰਾ ਲੱਗੇ ਹੈਗੇ ਉਹ ਬੰਦਾ ਇੱਕ ਇੰਜਰਡ ਹੈਗਾ ਆਊਟ ਆਫ ਡੇਂਜਰ ਐਂਡ ਜੀ ਸਰ ਸਰ ਇੱਕ ਇੱਕ ਬੁਲ ਹੈ ਸਰ ਇੱਕ ਇੱਕ ਸਹੀ ਹੈ ਵਨ ਕਲੇਮ ਕੀ ਕਰ ਹਾਂ ਜੀ ਜੋ ਮਹਾਰਾਸ਼ਟਰ ਦੇ ਜੋ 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 ਮੈਂ ਤੁਹਾਨੂੰ ਦੱਸ ਰਿਹਾ ਜੀ ਜੋ ਬੰਦੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਵੀ ਦਿੱਤਿਆ ਕਪੂਰ ਐਂਡ ਕਰਨ ਪਾਠਕ ਜੋ ਹੈ ਇਹ ਦੋਨੋਂ ਬੰਦੇ ਡੋਨੀ ਬਲ ਦੇ ਐਸੋਸੀਏਟਸ ਹੈ ਤੇ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਲਗਭਗ ਠੀਕ ਹੈਗੀ ਜੀ ਬੰਬਈਆ ਗੈਂਗਸਟਰ ਬੰਬਈਆ ਔਰ ਡੋਨੀ ਗੈਲ ਦੋਨੋਂ ਅਲਾਈਡ ਗੈਂਗ ਹੋਏ ਹਨ ਅੱਛਾ ਸਰ ਇੱਕ ਸਵਾਲ ਇਹ ਹੈ ਕਿ ਲਗਾਤਾਰ ਪੰਜਾਬ ਦੇ ਅੰਦਰ ਜੋ ਕਬੱਡੀ ਕੇ ਜੋ ਟੂਰਨਾਮੈਂਟ ਹੋ ਰਿਹਾ ਹੈ ਉਹਨਾਂ ਦੇ ਖਿਡਾਰੀ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕੀ ਵਜ੍ਹਾ ਇਸਕੇ ਪਿੱਛੇ ਹੈ ਨਹੀਂ ਦੇਖੋ ਕਬੱਡੀ ਦੀ ਐਗਜ਼ੈਕਟ ਵਜ ਗੱਲ ਹੈ ਵੀ ਜਿੰਨੇ ਵੀ ਮੈਟਰ ਚਾਹੇ ਉਹ ਮੁਹਾਲੀ ਡਿਸਟ੍ਰਿਕਟ ਦੇ ਹੋਣ ਜਾਂ ਪੰਜਾਬ ਇਨ ਜਨਰਲ ਹੋਵੇ ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਇਨਸੀਡੈਂਟ ਹੋਏ ਆ ਉਹ ਸਾਰੇ ਟਰੇਸ ਕੀਤੇ ਗਏ ਆ ਤੇ ਸਾਡੇ ਵੀ ਜਿੰਨੇ ਪੁਰਾਣੇ ਇਨਸੀਡੈਂਟ ਆ ਅਸੀਂ ਸਾਰੇ ਟ੍ਰੇਸ ਕੀਤੇ ਹੋਏ ਕਨਫੀਡੈਂਟ ਕੇ ਬੰਦੇ ਵੀ ਅਸੀਂ ਜਲਦੀ ਤੋਂ ਜਲਦੀ ਵਿਦਨ ਫਿਊ ਡੇਸ ਅਸੀਂ ਇਹਨੂੰ ਫੜ ਲਿਆ। ਕਿਹਾ ਇਹ ਕੇ ਐਸਪੀ ਉਸੇ ਮਾਮਲੇ ਨਾਲ ਜੁੜਾ ਹੈ ਕਿ ਗੈਂਗਸਟਰ ਕੰਟਰੋਲ ਕਰਨਾ ਚਾਹਤੇ ਹਨ ਕਬੱਡੀ ਟੂਰਨਾਮੈਂਟਸ ਕੋ ਕਬੱਡੀ ਪਲੇਅਰਸ ਕੋ ਨਹੀਂ ਡੋਮਿਨੈਂਸ ਡੋਮਿਨੈਂਸ ਦੇਖੋ ਜੋ ਗੈਂਗਸਟਰ ਹੈ ਬੰਦਾ ਹੁੰਦਾ ਹਰ ਥਾਂ ਆਪਣੀ ਹੀ ਡੋਮਿਨੈਂਸ ਚਾਹੇ ਉਹ ਕੋਈ ਐਕਸਟਰਸ਼ਨ ਕਾਲਸ ਕਰ ਰਹੇ ਹੋਣ ਜਾਂ ਕੋਈ ਆਪਣਾ ਏਰੀਆ ਪਰਚ ਬਣਾਉਣ ਦੀ ਕੋਸ਼ਿਸ਼ ਹੋਵੇ ਉਹ ਚੱਲਦੀ ਰਹਿੰਦੀ ਹੈ ਉਹਨਾਂ ਦੀ। ਤਾਂ ਉਸ ਦੇ ਤਹਿਤ ਇਹਨਾਂ ਨੇ ਇਹ ਕੰਮ ਕੀਤਾ ਹੈਗਾ ਜੀ ਸਰ ਮੇਨ ਪ੍ਰੋਮੋਟਰਾਂ ਨੂੰ ਕਿਉਂ ਨਹੀਂ ਨਿਸ਼ਾਨਾ ਬਣਾਇਆ ਗਿਆ ਇਸ ਨੂੰ ਹੀ ਬਣਾਇਆ ਗਿਆ ਹੁਣ ਇਹ ਤਾਂ ਮੈਂ ਨਹੀਂ ਦੱਸ ਸਕਦਾ ਜੀ ਉਹਨੂੰ ਹੀ ਕਿਉਂ ਕੀਤਾ ਗਿਆ ਮਤਲਬ ਲੇਕਿਨ ਸਰ ਸਿੱਧੂ ਮਸੇਵਾਲਾ ਕੀ ਹੱਤਿਆ ਦਾ ਇਸ ਦਾ ਕੋਈ ਨਹੀਂ ਉਹਦੇ ਨਾਲ ਕੋਈ ਕੋਈ ਲੈਣਾ ਦੇਣਾ ਨਹੀਂ ਹੈ ਜੀ ਹਲੇ ਤੱਕ ਸ਼ਗਨਪਰੀਦ ਦੀ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈਗੀ ਨਾ ਰਾਣਾ ਜਿਹੜਾ ਬਲਾਚੌਰੀਆ ਹੈ ਇਹਦੀ ਕੋਈ ਉਹਦੇ ਨਾਲ ਇਨਵੋਲਵਮੈਂਟ ਨਹੀਂ ਸੀ ਇਹ ਜਾਣਦੇ ਸੀ ਸਿੱਧੂ ਮਸੇਵਾਲਾ ਦਾ ਨਾਮ ਇਹ ਇਹ ਹਾਰਬਰ ਕੀਤਾ ਸੀ ਨਹੀਂ ਇਹ ਮੈਂ ਦੇਖੋ ਉਸ ਟਾਈਮ ਤੱਕ ਵੀ ਕੋਈ ਨਹੀਂ ਆਈ ਅੱਜ ਦੇ ਇਹਨਾਂ ਦੇ ਕੋਈ ਨਿਕਲ ਆਵੇ ਤਾਂ ਅਲੱਗ ਗੱਲ ਹੈ ਲੇਕਿਨ ਪ ਚਾਹ ਪਤਾ ਕੋਈ ਲਿੰਕ ਹੋਏ ਜਾਂ ਨਹੀਂ ਜੇ ਮੈਂ ਅੱਜ ਹਲੇ ਤੱਕ ਦੀ ਤੁਹਾਨੂੰ ਇਨਵੈਸਟੀਗੇਸ਼ਨ ਚ ਕਹਿ ਰਿਹਾ ਵੀ ਉਸ ਨਾਲ ਕੋਈ ਹੋ ਨਹੀਂ ਹੈ ਕਬੱਡੀ ਦਾ ਹੋ ਹੈ ਕੱਲ ਨੂੰ ਅਗਰ ਕੋਈ ਇੱਕ ਅਦਾ ਬੰਦਾ ਦਾ ਲਿੰਕ ਅਪ ਨਿਕਲ ਵੀ ਆਂਦਾ ਹੈ ਦੈਨ ਇਟ ਵੀ ਕੈ ਲਿੰਕ ਬਟ ਪ੍ਰਾਇਮਰੀ ਰੀਜ਼ਨ ਜਿਹੜਾ ਹੈਗਾ ਉਹ ਕੋਈ ਸਿੱਧੂ ਮੂਸੇ ਵਾਲਾ ਰਿਲੇਟਡ ਨਹੀਂ ਹੈਗਾ ਇਟ ਇਜ਼ ਜਸਟ ਬੀਂਗ ਦ ਫੋਰ ਦਾ ਆਪਟਿਕਸ ਸਭ ਕਹਿੰਦੇ ਨੇ ਹੈਵੀ ਕਰੂ ਸੋ ਆਇਆ ਸੀ ਕੇਸ ਨੂੰ ਕਿ ਸਿੱਧੂ ਮੂਸੇ ਵਾਲਾ ਐਂਗਲ ਪਾ ਦਈਏ ਮੇ ਵੀ ਹੈਵੀ ਕਰਨ ਲਈ ਇੱਕ ਆਪਣਾ ਜਦੋਂ ਇੱਕ ਬੰਦੇ ਨੇ ਕੋਈ ਕ੍ਰਾਈਮ ਕਰਨਾ ਹੁੰਦਾ ਨਾ ਜੀ ਉਹਨੂੰ ਆਪਣੀ ਸੋਸਾਇਟੀ ਚ ਸੈਪਟੈਂਸ ਲਈ ਵੀ ਜਸਟੀਫਾਈ ਮੈਂ ਕਿਸੇ ਗਮ ਕਰਨ ਲੱਗੇ ਇਹ ਉਹ ਸਿਰਫ ਇੱਕ ਆਪਣੀ ਆਪਟਿਕ ਨਾਲ ਬਣਦੇ ਦੋ ਤਿੰਨ ਦੱਸੇ ਆ ਉਹ ਕੱਲ ਕੋਸ਼ਿਸ਼ ਵੀ ਨਾ ਪਾਏ ਹੋਏ ਨੇ ਕਿ ਕਿਆ ਇਹ ਨਾਲ ਲਿੰਕ ਹੀ ਹੈਗਾ ਵੈਸੇ ਨਹੀਂ ਉਸ ਤਰ੍ਹਾਂ ਨਾਮ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ ਅਲੱਗ-ਅਲੱਗ ਮਲਕ ਕਰਨ ਜੇ ਤੁਸੀਂ ਲਓ ਤਾਂ ਕਰਨ ਟੈਂਡਾ ਵੀ ਹੈਗਾ ਹੋਰ ਵੀ ਬੰਦੇ ਹੈਗੇ ਆ ਮੱਖਣ ਦਾ ਨਾਮ ਬਾਦ ਦਾ ਮੱਖਣ ਮਲਟੀਪਲ ਹੈਗੇ ਆ ਲੇਕਿਨ ਐਗਜ਼ੈਕਟ ਬੰਦੇ ਕੌਣ ਹੈਗੇ ਅਦਿੱਤਿਆ ਕੌਣ ਹੈਗਾ ਇਹਦਾ ਕੀ ਕੀ ਪਰਚੇ ਹੈਗੇ ਕਰਨ ਪਾਠਕ ਜਿਹੜਾ ਹੈਗਾ ਉਹ ਟ੍ਰੇਸ ਵੀ ਬਿਲਕੁਲ ਐਂਡ ਟੂ ਐਂਡ ਕਰ ਲਿਆ ਹੈਗਾ ਜੀ ਵੀ ਕੌਣ-ਕੌਣ ਬੰਦੇ ਸੀ ਕਿਦੋਂ ਅੱਛਾ ਜੀ ਜਿਹੜਾ ਤਾਂ ਭਗਵਾਨ ਪੂਰੇ ਦੇ ਟੋਲਰਿੰਗ ਕਿੰਨੇ ਦਾ ਨਹੀਂ ਜੀ ਹੁਣ ਜਾਣਕਾਰ ਹੋਣਾ ਹੁਣ ਉਹ ਕਿੰਨੇ ਦਾ ਹੈਗਾ ਜੀ ਇਹ ਵੈਸੇ ਸਾਥ ਮਲਟੀਪਲ ਮਲਟੀਪਲ ਤੌਰ ਤੇ ਵੀ ਆਣਾ ਆਣਾ ਟਰਾਈਸ ਜੀ ਨਹੀਂ ਮਲਟੀਪਲ ਨਹੀਂ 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 ਬਿਲਕੁਲ ਟਾਰਗੇਟ ਨਹੀਂ ਸੀਗਾ ਜੀ ਮਲਟੀਪਲ ਬੰਦੇ ਉੱਥੇ ਪ੍ਰੈਜ਼ੈਂਟ ਸੀਗੇ ਪਹਿਲਾਂ ਵੀ ਪੋਲੀਟੀਸ਼ੀਨ ਵੀ ਕੁਝ ਆਫਿਸਰਸ ਵੀ ਆਏ ਸੀਗੇ ਜਿਹੜੇ ਜਿਹੜਾ ਨੇ ਕਬੱਡੀ ਨੇ ਇਹਨੂੰ ਇਨਵਾਈਟ ਕੀਤਾ ਸੀਗਾ ਉਹ ਸਾਰੇ ਬੰਦੇ ਉੱਥੇ ਸੀਗੇ ਲੇਕਿਨ ਮਨਕੀਰਤ ਨੂੰ ਟਾਰਗੇਟ ਕਰਨ ਵਾਲੀ ਕੋਈ ਗੱਲ ਨਹੀਂ ਸੀ ਇਹ ਪਰਟੀਕੂਲਰ ਇਸੇ ਬੰਦੇ ਨੂੰ ਟਾਰਗੇਟ ਕੀਤਾ ਗਿਆ ਹੈਗਾ ਹਲੇ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਤਿੰਨ ਬੰਦੇ ਹੋਰ ਹੈਗੇ ਜਿਨ੍ਹਾਂ ਨੇ ਕੋਈ ਗਰਾਊਂਡ ਲੈਵਲ ਤੇ ਰੋਲ ਪਲੇ ਕੀਤਾ ਇਹਨਾਂ ਨੂੰ ਫੈਸਿਲਿਟੇਟ ਕਰਾਂ ਚ ਉਹ ਆਪਰੇਸ਼ਨਲੀ ਸਾਡਾ ਚੱਲ ਰਹੇ ਹੈਗੇ ਆਪਰੇਸ਼ਨ ਤੇ ਉਹਦੇ ਕਰਕੇ ਮੈਂ ਨਾਮ ਵਗੈਰਾ ਨਹੀਂ ਡਿਸਕਲੋਜ਼ ਕਰ ਰਿਹਾ ਬਟ ਇਟ ਇਜ਼ ਵੈਰੀ ਕਲੀਅਰ ਕਿ ਇਸੇ ਨੂੰ ਟਾਰਗੇਟ ਕਰਨ ਆਇਆ ਇਹਨਾਂ ਦੇ ਵਿੱਚ ਐਸਰ ਸਾਬ ਕੋਈ ਧਮਕੀਆਂ ਦੀਆਂ ਪਾਸਟ ਵਿੱਚ ਉਹ ਇਲੈਕਸ਼ਨ ਹੈ ਸਿੰਗਰਸ ਨੂੰ ਮਲਟੀਪਲ ਦਿੱ ਦੇ ਸਪੀਸ਼ਲ ਲੇਕਿਨ ਉਹਦਾ ਇਸ ਮਰਡਰ ਦੇ ਨਾਲ ਕੋਈ ਆਉ ਨਹੀਂ ਹੈਗਾ ਦੇ ਇਹ ਥ्रेट ਤਾਂ ਇਨ ਜਨਰਲ ਉਹਨੂੰ ਹੈਗਾ ਹੀ ਹੈ ਜੀ ਜਿਹੜਾ ਲੇਕਿਨ ਇਹ ਪਾਰਟਿਕੂਲਰ ਕੇਸ ਹੈਗਾ ਜਿਹੜੇ ਮੁੰਡੇ ਹੈਗੇ ਇਹ ਪਾਰਟਿਕੂਲਰ ਫॉर ਟਾਰਗੇਟਿੰਗ ਰਾਣਾ ਦੇ ਹੱਥ ਸਰ ਲਾਅ ਐਂਡ ਆਰਡਰ ਕੋ ਲਿਕੇ ਸਵਾਲ ਹੋ ਰਿਹਾ ਕਿ ਪੋਲਿਟੀਕਲ ਪਾਰਟੀਆਂ ਵੀ ਕੋਈ ਸੋਸ਼ਲ ਮੀਡੀਆ 'ਤੇ ਡਾਲ ਰਹੀ ਕਿ ਲਾਅ ਐਂਡ ਆਰਡਰ ਸਹੀ ਨਹੀਂ ਹੈ ਹਰ ਆ ਦਿਨ ਲੱਗਦਾ ਨਹੀਂ ਦੇਖੋ ਦੇਖੋ ਮਰਡਰ ਦਾ ਇਹ ਹੈ ਜੀ ਕੋਈ ਵੀ ਇਸ ਤਰ੍ਹਾਂ ਦਾ ਕ੍ਰਾਈਮ ਹੈ ਕੈਟ ਐਂਡ ਮਾ우스 ਗੇਮ ਚਲਦੀ ਰਹਿੰਦੀ ਪੁਲਿਸ ਦੀ ਔਰ ਉਹਨਾਂ ਦੇ ਵਿੱਚ ਅਸੀਂ ਮੈਂ ਤੁਹਾਨੂੰ ਇਹੀ ਕਹਿ ਰਿਹਾ ਪਹਿਲਾਂ ਵੀ ਵੀ ਇ ਪ੍ਰੋਫੈਸ਼ਨਲ ਕੰਪੀਟੈਂਸੀ ਕਮੀ ਨਹੀਂ ਹੈਗੀ ਸਾਰੇ ਮੁਕਦਮੇ ਟਰੇਸ ਕੀਤੇ ਗਏ ਆ ਇਹਨੂੰ ਵੀ ਟਰੇਸ ਕਰਾਂਗੇ ਜੀ ਤਾਂ ਇੱਕ ਮਰਡਰ ਹੋ ਜਾਣਾ ਕਿਸੇ ਗੈਂਗਸਟਰ ਦਾ ਇਟ ਇਜ਼ ਨਾਟ ਕਿ ਜਨਰਲ ਲਾ ਐਂਡ ਆਰਡਰ ਹੀ ਖਰਾਬ ਹੈਗਾ ਇਦਾਂ ਦਾ ਜੀ ਐਫਆਈਆ ਜੀ ਐਫਆਈਆ ਅਸੀਂ ਜਿਹੜੀ ਹੈਗੀ ਪਹਿਲਾਂ ਅਨਨੋਨ ਸ਼ੂਟਰ ਦੇ ਖਿਲਾਫ ਕੱਲੀ ਰਜਿਸਟਰ ਕਰ ਲਈ ਸੀਗੀ ਜਿਹੜੇ ਹੁਣ ਬੰਦੇ ਆਇਡੈਂਟੀਫਾਈ ਹੋਏ ਆ ਜਾਂ ਜਿਹੜੇ ਅਲਾਈਡ ਗੈਂਗਸ ਦੇ ਇਹਨਾਂ ਦੇ ਹੈੱਡ ਹੈਗੇ ਉਹਨਾਂ ਨੂੰ ਨਾਮਿਨੇਟ ਵੀ ਆ ਬਣਾ ਲਈ ਸਰ ਜੀ ਥਿਲੇ ਕਰੋ ਸਰ ਇਹ ਹਮਲਾਵਰਸ ਕਿ ਆ ਬਲੇਰੋਪੇ ਆਏ تھے ਕਿਵੇਂ ਆਏ تھے ਮੋਟਰਸਾਈਕਲ ਤੇ ਜੀ ਮੋਟਰਸਾਈਕਲ ਤੇ ਉਹਨਾਂ ਕਿਸੇ ਨਾ ਕਿਸੇ ਨੇ ਨਾਲ ਉਹਨੂੰ ਰੁਕਵਾਇਆ ਹੈਗਾ ਉਹ ਗਰਾਉਂਡ ਲੈਵਲ ਤੇ ਜਿਹੜੀ ਸਬਕੋਵਰਟ ਸਪੋਰਟ ਦਿੱਤੀ ਗਈ ਹੈ ਉਹ ਵੀ ਹੈਵ ਆਇਡੈਂਟੀਫਾਈਡ ਥੈਮ ਐਂਡ ਸੂਨ ਵੀਲ ਕਵਰਿੰਗ ਇਨਵੈਸਟੀਗੇਸ਼ਨ ਜੀ ਸਾਹਮਣੇ ਆ ਰਿਹਾ ਹੈ ਕਿ ਇਹ ਪੂਰੀ ਪਲੈਨਿੰਗ ਪੂਰੀ ਪਲੈਨਿੰਗ ਦੇ ਤਹਿਤ ਹੀ ਸਵਾਰਦਾਤ ਨੂੰ ਕਿਉਂਕਿ ਦੇਖੋ ਲੋਕ ਲੂਤੇ ਸੀਗੇ ਪੁਲਿਸ ਵੀ ਉੱਥੇ ਮੌਜੂਦ ਸੀ ਪਰਮਿਸ਼ਨ ਸੀ ਤੁਸੀਂ ਕਹਿ ਰਹੇ ਹੋ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਆਇਆ ਕਿ ਸਪੈਂਡਰ ਬਾਈਕ ਤੇ ਨਹੀਂ ਬਿਲਕੁਲ ਦੇਖੋ ਹੁਣ ਉੱਥੇ ਜਿਹੜਾ ਇੰਨਾ ਜ਼ਿਆਦਾ ਰਾਸ਼ ਸੀਗਾ ਇਹ ਇੱਕ ਬੰਦਾ ਜਿਹੜਾ ਹੈਗਾ ਕਬੱਡੀ 'ਚ ਵੱਡਾ ਨਾਮ ਸੀਗਾ ਇਹਨੂੰ ਜਿਹ ਕੀ ਸੈਂਟੈਂਸ਼ਲ ਨਾਲ ਉਹਨੂੰ ਪਤਾ ਸੀ ਬੰਦੇ ਨੂੰ ਨਹੀਂ ਪਤਾ ਸੀ ਦੈਟ 올 ਵੀ ਆਰ ਵਰਕਿੰਗ ਆਊਟ ਲੇਕਿਨ ਇਹਨਾਂ ਨੇ ਉੱਥੇ ਜਿਹੜਾ ਹੈਗਾ ਉਹਨੂੰ ਇੱਕ ਸੈਲਫੀ ਲੈਣ ਲਈ ਫੋਟੋਗ੍ਰਾਫ ਲੈਣ ਲਈ ਰੋਕਿਆ ਸਰ ਪੁਲਿਸ ਨੂੰ ਲੱਗਦਾ ਕਿ ਉੱਥੇ ਰੈਕੀ ਹੋਈ ਹੈ ਕੋਈ ਅੰਦਰ ਇਨਵੋਲਵਮੈਂਟ ਸੀਗਾ ਇਹ ਅੰਦਰ ਰੈਕੀ ਦਾ ਜਿਆਦਾ ਟਾਈਮ ਨਹੀਂ ਮਿਲਿਆ ਹੈਗਾ ਇਹਨਾਂ ਨੂੰ ਕੋਈ ਨਾ ਕੋਈ ਇੰਟਰਨਲ ਇਨਵੋਲਵਮੈਂਟ ਜ਼ਰੂਰ ਮੈਂ ਕਪੜਾ ਕਪੜਾ ਮੂੰਹ ਤੇ ਪਾਇਆ ਸੀ ਜੀ ਨਹੀਂ ਇਸ ਤਰ੍ਹਾਂ ਦਾ ਕੋਈ ਐਡਾ ਉਹ ਨਹੀਂ ਹੈਗਾ ਵੀ ਇਸ ਤਰ੍ਹਾਂ ਉਹ ਬਿਲਕੁਲ ਉਹਨੂੰ ਰੁਕਿਆ ਜਿਵੇਂ ਹੀ ਰੁਕਿਆ ਉਹਨੇ ਇਹਨਾਂ ਨੇ ਫਾਇਰ ਸਰ ਸਰ ਦੋ ਸੀਗੇ ਤਿੰਨ ਸੀਗੇ ਤੁਸੀਂ ਕਹਿੰਦੇ ਅਗੜਾਣੇ ਦੇ ਵਿੱਚ ਇੱਕ ਕਬੱਡੀ ਟੂਰਨਾਮੈਂਟ ਹੀ ਹੋਇਆ ਸੀ ਇਹਦੇ ਵਿੱਚ ਰਾਣਾ ਬੱਲਾ ਚੋਰੀਆ ਜਿੱਥੇ ਵੀ ਕੋਈ ਕਹਿੰਦੇ ਬੈਸਬਲ ਸਹੀ ਹੋਈ ਸੀ ਨਹੀਂ ਉਹ ਸਾਡੇ ਇੱਥੇ ਨਹੀਂ ਫਤਿਹਗੜ੍ਹ ਮੇ ਵੀ ਹੋਈ ਹੋਵੇ ਮੈਨੂੰ ਉਹਦੇ ਬਾਰੇ ਨਾ ਲੈਜ ਇਨਸੀਡੈਂਟ ਹੋਇਆ ਹੈ ਇਸਕੇ ਬਾਅਦ ਆਪਕੋ ਕਿਆ ਲੱਗਦਾ ਗੈਂਗਵਾਰ ਵੜ ਸਕਦਾ ਹੈ ਕਿਉਂਕਿ ਇਸ ਤਰ੍ਹਾਂ ਸੇ ਗੈਂਗਸਟਰਸ ਤੋਂ ਓਪਨਲੀ ਆ ਕੇ ਨਹੀਂ ਨਹੀਂ ਬਿਲਕੁਲ ਨਹੀਂ ਜੀ ਨਹੀਂ ਨਹੀਂ ਐਦਾਂ ਗੈਂਗਵਾਰ ਦਾ ਕੋਈ ਹੋ ਨਹੀਂ ਹੈਗਾ ਐਵੇਂ ਮੈਂ ਤੁਹਾਨੂੰ ਕਹਾਂ ਵੀ ਗੈਂਗਵਾਰ ਹੋ ਜੂਗੀ ਉਹਨੂੰ ਮਾਰੂਗਾ ਉਹਨੂੰ ਮਾਰੂਗਾ ਥਿੰਗਸ ਆਰ ਅੰਡਰ ਟੋਟਲੀ ਕੰਟਰੋਲ ਵਾਂਸ ਇਨ ਅ ਵਾਈਲਡ ਕਾਈਂਡ ਆਫ ਇਨਸੀਡੈਂਟ ਹੈਗਾ ਇਹਨੂੰ ਵੀ ਅਸੀਂ ਟ੍ਰੇਸ ਕਰਕੇ ਜ਼ਰੂਰੀ ਕਦਮ ਲੂ। ਸੁਹਾਣੇ ਸੁਹਾਣੇ ਦੇ ਵਿੱਚ ਜਿਹੜਾ ਹੈਗਾ ਇੱਕ ਕੱਲ ਪਰਸੋ ਇੱਕ ਬ੍ਰਦਰ ਨੇ ਆਪਣੇ ਹੀ ਬ੍ਰਦਰ ਨੂੰ ਮਾਰਤਾ ਸੀਗਾ ਜੀ ਉਹਦੇ ਦੇਤੇ ਬਾਰੇ ਇੱਕ ਸੈਪਰੇਟ ਐਫ ਆਈ ਆਰ ਸਾਡੀ ਦਰਜ ਹੈਗੀ ਹੈ ਰੀਅਲ ਬ੍ਰਦਰ ਸੀਗੇ ਉਹਨੂੰ ਅਸੀਂ ਅਰੈਸਟ ਕਰ ਲਿਆ ਸਰ ਗੱਲ ਗੱਡੀ ਥਾਰ ਵਿੱਚ ਕੋਈ ਗੱਡੀ ਕੋਈ ਨਹੀਂ ਨਹੀਂ ਗੱਡੀ ਥਾਰ ਨਹੀਂ ਜੀ i20 ਗੱਡੀ ਸੀਗੀ ਅੱਜ ਤੋਂ ਮੈਂ ਮੈਂ ਦੱਸਦਾ ਅੱਜ ਤੋਂ 4 ਦਿਨ ਪਹਿਲਾਂ ਇੱਕ i20 ਗੱਡੀ ਸਨੇਚ ਹੋਈ ਸੀਗੀ ਬਟ ਉਹ ਵੀ ਅਸੀਂ 3 ਦਿਨ ਦੇ ਅੰਦਰ ਗੱਡੀ ਵੀ ਰਿਕਵਰ ਕਰ ਲਈ ਤੇ ਦੋ ਮੁੰਡੇ ਸੀ ਉਹਦੇ ਚ ਵਿਕਰਮ ਮਸੀਮ ਵਿਲੀਅਮ ਮਸੀ ਉਹ ਦੋਨੋਂ ਵੀ ਅਰੈਸਟ ਕਰ ਲਿਆ ਗੱਡੀ ਵੀ ਰਿਕਵਰ ਹੋ ਗਈ ਹੈ ਜੀ ਉਹਦੇ ਚ ਸਰ ਐਸਐਸਪੀ ਸਾਹਿਬ ਕਿੰਨਾ ਪੁਆਇੰਟ 0.0 ਤੋਂ 5 ਕਿਆ ਗਿਆ ਥਾ ਇਤਨੇ ਕਰੀਬ ਥਾ ਕਿ ਜਿਸ ਹਾਂ ਨਹੀਂ ਬਿਲਕੁਲ ক্লোਜ਼ ਰੇਂਜ ਤੋਂ ਬਿਲਕੁਲ ਨਾਲ ਖੜੇ ਤਿੰਨ ਤੋਂ ਚਾਰ ਜਿਹੜਾ ਹੈਗਾ ਉਹਨੂੰ ਫਾਇਰ ਉੱਥੇ ਹੋਏ ਸੀਗੇ ਉਹਦੇ ਚੋਂ ਕਿੰਨੀਆਂ ਲੱਗੀਆਂ ਪੋਸਟਮਾਰਟਮ ਇਸ ਗੋਇੰਗ ਔਨ ਤੇ ਪੋਸਟਮਾਰਟਮ ਤੋਂ ਬਾਅਦ ਮੈਂ ਤੁਹਾਨੂੰ ਕਲੈਰਿਟੀ ਐਗਜ਼ੈਕਟ ਦੇ ਦੂੰਗਾ ਹਵਾਈ ਫਾਇਰ ਜਾਂਦੇ ਜਾਂਦੇ ਦੂਰ ਉਹਨਾਂ ਨੂੰ ਇਹ ਲੱਗਿਆ ਵੀ ਲੋਕਾਂ ਨੇ ਤੇ ਜੇ ਪੁਲਿਸ ਪਾਰਟੀ ਜਿਹੜੀ ਉਹਦੇ ਪਿੱਛੇ ਸੀ ਉਹਦੇ ਉੱਪਰ ਉਹਨੇ ਹਵਾਈ ਫਾਇਰ ਸਰ ਵੈਪਨ ਕਿਹੜਾ ਯੂਜ਼ ਕੀਤਾ ਕੋਈ 30 30 ਬੋਰ ਦੇ ਵੈਪਨ ਸਰ ਇਵੈਂਟ ਦੇ ਵਿੱਚ ਕਿੰਨੀਆਂ ਸ਼ਾਮਾਂ ਹੋਈਆਂ ਤੇ ਬਾਕੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਵੀ ਸੀਗੇ ਮੈਂ ਟੀਮਾਂ ਇੱਕ ਵਾਰੀ ਅੱਜ ਮੈਂ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਸਾਡੀਆਂ 12 ਦੇ ਕਰੀਬ ਟੀਮਾਂ ਲੱਗੀਆਂ ਹੋਈਆਂ ਦੋ ਟੀਮਾਂ ਸਾਡੀਆਂ ਅਮ੍ਰਿਤਸਰ ਰੀਜਨ ਦੇ ਵਿੱਚ ਹੈਗੀਆਂ ਦੋ ਦਿੱਲੀ ਦੇ ਵਿੱਚ ਹੈਗੀਆਂ ਬਾਕੀ ਇੱਥੇ ਉਹ ਜਿਹੜੇ ਕੈਮਰੇ ਤੋਂ ਇਹਨਾਂ ਦਾ ਪੈਟਰਨ ਟ੍ਰੇਸ ਕਰਦੇ ਹੋਏ ਵੀ ਕਿੱਧਰ ਗਏ ਨੇ ਕਿੱਧਰ ਨਹੀਂ ਗਏ ਹੋਰ ਟੈਕਨੀਕਲ ਐਨਾਲਿਸਿਸ ਕੇ ਕੋਈ ਨੰਬਰ ਸੀਗਾ ਡੰਪ ਵਗੈਰਾ ਐਨਲਾਈਜ਼ ਕਰ ਰਹੇ ਆ ਜੀ ਉਹਦੇ ਉੱਪਰ ਸਾਡੀਆਂ ਟੈਕਨੀਕਲ ਟੀਮ ਸੈਪਰੇਟਲੀ ਲੱਗੀ ਹੋਈ ਆ ਹਾਂ ਸਾਬ ਇੱਕ ਹੋਰ ਪੋਸਟ ਨੇ ਪ੍ਰੋਪਰਲੀ ਨਾਮ ਲਿਆ ਵਾ ਭਈ ਇਹਨਾਂ ਨੇ ਜਾ ਕੇ ਸ਼ੂਟ ਆਊਟ ਕੀਤਾ ਉਹਨਾਂ ਨੇ ਉਹਨਾਂ ਦਾ ਨਾਮ ਲਿਆ ਤਾਂ ਡਿਫਾਲਟ ਇਸ ਤਰ੍ਹਾਂ ਦਾ ਨਾਮ ਆ ਇੱਕ ਹੋਰ ਨਾਮ ਆ ਦੋ ਵਿਅਕਤੀਆਂ ਦਾ ਨਾਮ ਹਨ ਅਨੇਕ ਲੱਗ ਪੋਸਟ ਭਾਈ ਹੋਈ ਹੈ ਜਿਸ ਤੇ ਕ੍ਰੋਸ ਮਾਰਿਆ ਫੋਟੋ ਤੇ ਇੱਕ ਛੱਡਤੇ ਹੈਗੇ ਜਿਹੜੇ ਛੋਟੇ ਨਾਮ ਮੈਂ ਤੁਹਾਨੂੰ ਪ੍ਰੋਪਰ ਦੱਸ ਰਿਹਾ ਵੀ ਜਿਹੜੇ ਦੋਨੋਂ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹ ਆਇਡੈਂਟੀਫਾਈ ਹੋ ਗਏ ਅਦਿੱਤਿਆ ਕਪੂਰ ਤੇ ਕਰਨ ਪਾਠਕ ਹੈਗੇ ਸਰ ਪ੍ਰਵੀਜ਼ਨ ਕੱਲੀ ਪੁਲਿਸ ਤੋਂ ਸੀ ਜਾਂ ਐਡਮਿਨਿਸਟ੍ਰੇਸ਼ਨ ਤੋਂ ਉਹ ਤੁਸੀਂ ਐਡਮਿਨ ਨਹੀਂ ਨਹੀਂ ਆਊਟ ਥਰੂ ਕਿਉਂਕਿ ਪੁਲਿਸ ਉਹਦੇ ਤੇ ਆ ਵੀ ਡਾਇਰੈਕਟ ਲੈਸ ਨਾਲ ਫਾਇਰਿੰਗ ਹੋ ਰਹੀ ਉਹ ਥਰੂ ਐਡਮਿਨਿਸਟ੍ਰੇਸ਼ਨ ਹੀ ਗਈ ਸੀ ਜੀ ਪਰਮਿਸ਼ਨ ਸਾਡੇ ਕੋਲ ਆਈ ਸੀਗੀ ਅਸੀਂ ਇਹਨੂੰ ਪਰਮਿਸ਼ਨ ਦਿੱਤੀ ਹੋਈ ਸੀ ਸਰ ਸਦਾ ਸਾਬ ਇੱਕ ਇੱਕ ਬਰੀਫ ਤੁਹਾਨੂੰ ਹਿੰਦੀਸ ਕਾਈਂਡਲੀ ਸਰ ਮੈਂ ਪਲਿੰਕ ਕਰ ਦਿੰਦਾ